ਆਜੋ ਅੱਜ ਤੁਹਾਨੂੰ ਆਪਾਂ ਪੰਜਾਬ ਦੇ ਸਭ ਤੋਂ ਵੱਡੇ ਪਿੰਡ, ਜਾਣੀ ਕਿ ਮੇਰੇ ਖੁਦ ਦੇ ਪਿੰਡ ਮਹਿਰਾਜ ਦੀ ਸੈਰ ਕਰਵਾਈਏ। ਸਭ ਤੋਂ ਪਹਿਲਾਂ ਆਪਾਂ ਗਏ ਵੱਡੇ ਗੁਰੂਸਰ ਗੁਰਦੁਆਰਾ ਤੰਬੂ ਸਾਹਿਬ ਜੀ ਵਿੱਚ। ਉੱਥੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਸ਼ਹੀਦਗੰਜ ਅਤੇ ਇਤਿਹਾਸਿਕ ਬੇਰੀ ਸਾਹਿਬ। ਇਸ ਜਗ੍ਹਾ ਦੇ ਨਾਲ ਬਹੁਤ ਹੀ ਵੱਡਾ ਇਤਿਹਾਸ ਜੁੜਿਆ ਹੋਇਆ ਹੈ ਅਤੇ ਛੇਵੇਂ ਪਾਤਸ਼ਾਹੀ ਜੀ ਨੇ ਆਪਣੇ ਘੋੜੇ ਇਸ ਜਗ੍ਹਾ ਤੇ ਬੰਨੇ ਸਨ। ਇਸ ਤੋਂ ਬਾਅਦ ਆਪਾਂ ਪਹੁੰਚੇ ਗੁਰਦੁਆਰਾ ਛੋਟਾ ਗੁਰੂਸਰ ਸਾਹਿਬ ਜੀ ਵਿੱਚ। ਇੱਥੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਪਿੰਡ ਦੇ ਸਟੇਡੀਅਮ ਵੱਲ ਵਧੇ। ਇਹ ਹੈ ਜੀ ਮੇਰੇ ਪਿੰਡ ਦਾ ਸਟੇਡੀਅਮ, ਜਿੱਥੇ ਕਿ ਪਹਿਲਾਂ ਵਰਲਡ ਕੱਪ ਵੀ ਹੁੰਦੇ ਰਹੇ ਨੇ ਅਤੇ ਇਸ ਦਾ ਨਾਮ ਹੈ ਜੀ ਮਹਾਰਾਜਾ ਯਾਦਵਿੰਦਰਾ ਖੇਡ ਸਟੇਡੀਅਮ। ਅਤੇ ਇਸ ਦੇ ਨਾਲ ਹੀ ਲੜਕਿਆਂ ਵਾਲਾ ਸਰਕਾਰੀ ਸਕੂਲ ਵੀ ਬਣਿਆ ਹੋਇਆ ਹੈ। ਅਤੇ ਮੇਰੇ ਪਿੰਡ ਮਹਿਰਾਜ ਵਿੱਚ ਦੋ ਬੱਸ ਸਟੈਂਡ ਨੇ। ਇਹ ਹੈ ਜੀ ਜਿਸ ਨੂੰ ਲੋਕ ਵੱਡੇ ਅੱਡੇ ਦੇ ਨਾਮ ਨਾਲ ਜਾਣਦੇ ਨੇ ਅਤੇ ਇਸ ਦਾ ਕੰਮ ਹਜੇ ਚੱਲ ਰਿਹਾ ਹੈ ਅਤੇ ਇਸ ਨੂੰ ਲੋਕ ਛੋਟੇ ਅੱਡੇ ਦੇ ਨਾਮ ਨਾਲ ਜਾਣਦੇ ਨੇ। ਇਸ ਤੋਂ ਇਲਾਵਾ ਪਿੰਡ ਵਿੱਚ ਇੱਕ ਸੇਵਾ ਕੇਂਦਰ, ਦਾਣਾ ਮੰਡੀ ਤੇ ਇੱਕ ਹੈਲਥ ਸੈਂਟਰ ਵੀ ਬਣਿਆ ਹੋਇਆ ਹੈ ਅਤੇ ਇਸ ਦੇ ਨਾਲ ਨਾਲ ਪਿੰਡ ਵਿੱਚ ਇੱਕ ਵੱਡੀ ਗਊਸ਼ਾਲਾ ਵੀ ਬਣੀ ਹੋਈ ਹੈ। ਤੇ ਇਹ ਹੈ ਜੀ ਮੇਰੇ ਪਿੰਡ ਦਾ ਮੇਨ ਬਾਜ਼ਾਰ, ਜਿਸ ਨੂੰ ਲੋਕ ਕੋਟਲੀ ਬਾਜ਼ਾਰ ਦੇ ਨਾਮ ਨਾਲ ਜਾਣਦੇ ਨੇ। ਅਤੇ ਮੇਰੇ ਸੋਹਣੇ ਪਿੰਡ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਦੇਖਣ ਯੋਗ ਨੇ, ਪਰ ਜੇ ਸਾਰੀਆਂ ਚੀਜ਼ਾਂ ਦਿਖਾਉਣ ਲੱਗ ਗਿਆ ਤਾਂ ਵੀਡੀਓ ਬਹੁਤ ਲੰਬੀ ਚੱਲ ਜਾਂਦੀ, ਉਹਦੇ ਲਈ ਮਾਫੀ ਚਾਹੁੰਦੇ ਆ। ਜਦੋਂ ਅਗਲੀ ਵਾਰ ਵੀਡੀਓ ਬਣਾਈ ਤਾਂ ਜ਼ਰੂਰ ਦਿਖਾਵਾਂਗੇ। ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ, ਕਿਉਂਕਿ ਆਪਾਂ ਅਲੱਗ-ਅਲੱਗ ਪਿੰਡ ਵਿਜ਼ਿਟ ਕਰਦੇ ਰਹਾਂਗੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਪਿੰਡ ਦਾ ਨਾਮ ਕਮੈਂਟ ਕਰ ਜਿਓ, ਤਾਂ ਕਿ ਅਗਲੀ ਵੀਡੀਓ ਆਪਾਂ ਤੁਹਾਡੇ ਪਿੰਡ ਵਿੱਚ ਆ ਕੇ ਬਣਾ ਸਕੀਏ।